ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 5 ਦਿਨਾਂ ਦੀ ਗੱਲ ਕਰਾਂਗੇ। ਭਾਰੀ ਮੀਂਹਾਂ ਦੇ ਅਲਰਟ ਹੈ ਜਿਹੜੇ ਉਹ ਜਾਰੀ ਕੀਤੇ ਜਾ ਚੁੱਕੇ ਨੇ ਤੇ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ, ਹਿਮਾਚਲ, ਉੱਤਰਾਖੰਡ, ਜੰਮੂ ਤਿਆਰ ਰਹਿਣ ਜੀ। ਇੱਥੇ ਜ਼ਬਰਦਸਤ ਮੀਂਹਾਂ ਦੇ ਸਪੈਲੇ ਜਿਹੜੇ ਆ ਲੱਗਣ ਜਾ ਰਹੇ ਨੇ ਆਉਂਦੇ ਦਿਨਾਂ ਦੇ ਵਿੱਚ। ਸਾਰੀ ਵਿਸਤਾਰਪੂਰਵਕ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ, ਸੋ ਵੀਡੀਓ ਦੇ ਨਾਲ ਅੰਤ ਤੱਕ ਜੁੜੇ ਰਹਿਣਾ। ਸਭ ਤੋਂ ਪਹਿਲਾਂ ਜੇਕਰ ਹੁਣ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ 'ਤੇ ਆਪਾਂ ਝਾਤੀ ਮਾਰਦੇ ਹਾਂ ਤੇ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਲਗਭਗ ਆਥਣ ਦੇ 5, 5:15 ਦਾ ਟਾਈਮ ਹੋਣ ਜਾ ਰਿਹਾ ਜੀ ਤੇ ਅੱਜ ਤਰੀਕ ਹੈਗੀ ਆ 4 ਜੁਲਾਈ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦੇ ਦਿੱਤੀ ਸੀ ਕਿ ਅੱਜ ਟੁੱਟਵੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ, ਹਲਕੇ, ਦਰਮਿਆਨੇ ਤੇ ਕਿਤੇ ਤੇਜ਼ ਛਰਾਟੇ ਕੁਛ 5-10 ਮਿੰਟਾਂ ਲਈ ਲੱਗ ਸਕਦੇ ਨੇ। ਤੇ ਐਸੇ ਤਰ੍ਹਾਂ ਤੁਸੀਂ ਦੇਖ ਸਕਦੇ ਆ ਕਿ ਇਸ ਵੇਲੇ ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਨਾਲ ਛਰਾਟੇ ਕੁਛ ਖੇਤਰਾਂ ਦੇ ਵਿੱਚ ਲੱਗ ਰਹੇ ਨੇ, ਭਾਵੇਂ ਉਹ ਬਠਿੰਡੇ ਦੇ ਲਾਗੇ ਕੁਛ ਖੇਤਰਾਂ ਦੇ ਵਿੱਚ ਹੋਣ, ਲੁਧਿਆਣਾ ਸ਼ਹਿਰ ਦੇ ਕੁਛ ਖੇਤਰਾਂ ਦੇ ਵਿੱਚ ਹੋਣ ਤੇ ਇਸ ਵੇਲੇ ਹੁਸ਼ਿਆਰਪੁਰ ਦੇ ਕੁਛ ਖੇਤਰਾਂ ਦੇ ਵਿੱਚ ਹਲਕੇ ਜਿਹੇ ਛਰਾਟੇ 5-7 ਮਿੰਟਾਂ ਦੇ ਵਿੱਚ ਲੱਗ ਰਹੇ ਨੇ। ਨਾਭਾ, ਲਹਿਰਾ ਗਾਗਾ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਛਰਾਟੇ ਲੱਗੇ ਨੇ। ਸੋ ਆਉਂਦੇ ਘੰਟਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਬੱਦਲ ਬਣ ਸਕਦਾ ਜਿਹੜਾ ਗਰਜ ਲਿਸ਼ਕ ਵਾਲਾ ਤੇ ਉਹ ਛਰਾਟੇ ਦੇਵੇਗਾ ਆਉਂਦੇ 3-4 ਘੰਟਿਆਂ ਦੇ ਵਿੱਚ। ਜਿਹੜੀ ਮੌਨਸੂਨ ਟਰਫ ਦੀ ਆਪਾਂ ਗੱਲ ਕਰਦੇ ਹਾਂ, ਮੌਨਸੂਨ ਟਰਫ ਜਿਹੜੀ ਇਸ ਲਾਈਨ ਦੇ ਥੱਲੇ ਬਣੀ ਹੋਈ ਆ, ਇਸ ਵੇਲੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ, ਜਿਹੜੀ ਕਿ ਲਗਾਤਾਰ ਗੁਜਰਾਤ ਦੇ ਬਹੁਤੇ ਥਾਵਾਂ ਦੇ ਉੱਤੇ, ਦੱਖਣ ਪੂਰਬੀ ਰਾਜਸਥਾਨ, ਪੱਛਮੀ ਰਾਜਸਥਾਨ ਦੇ ਕੁਝ ਖੇਤਰ, ਮੱਧ ਪ੍ਰਦੇਸ਼, ਦਿੱਲੀ, ਗੁਰੂਗ੍ਰਾਮ, ਨੋਇਡਾ, ਯੂਪੀ ਦੇ ਪੂਰਬੀ ਤੇ ਦੱਖਣੀ ਭਾਗ ਤੇ ਝਾਰਖੰਡ, ਬਿਹਾਰ, ਮੱਧ ਪ੍ਰਦੇਸ਼, ਇਹਨਾਂ ਖੇਤਰਾਂ ਦੇ ਵਿੱਚ ਮੌਨਸੂਨ ਟਰਫ ਦੇ ਮੀਂਹ ਇਸ ਵੇਲੇ ਜ਼ਬਰਦਸਤ ਸਪੈਲੇ ਜਿਹੜੇ ਆ ਲੱਗ ਰਹੇ ਆ। ਸੋ ਇਹ ਮੌਨਸੂਨ ਟਰਫ ਹੁਣ ਖਿਸਕਣ ਜਾ ਰਹੀ ਆ ਇਸ ਪਾਸੇ ਨੂੰ, ਯਾਨੀ ਕਿ ਪੰਜਾਬ ਹਰਿਆਣੇ ਦੇ ਵਿੱਚ ਸਿੱਧੀਆਂ ਹਵਾਵਾਂ ਕੂਚ ਕਰਨਗੀਆਂ ਮੌਨਸੂਨ ਦੀਆਂ, ਜਿਹੜੀਆਂ ਅਰਬ ਸਾਗਰ ਤੇ ਤੇ ਬੰਗਾਲ ਦੀ ਖਾੜੀ ਤੋਂ। ਇਹ ਸਾਰਾ ਕੁਝ ਵਾਪਰੇਗਾ ਅਗਲੇ 24-36 ਘੰਟਿਆਂ ਦੇ ਵਿੱਚ। 6 ਤਰੀਕ ਤੋਂ ਇੱਕ ਤਾਂ ਇਹ ਟਰਫ ਹੈ ਜਿਹੜੀ ਬਣੀ ਹੋਈ, ਇਹ ਉੱਪਰ ਖਿਸਕ ਜਾਣੀ ਆ, ਪੰਜਾਬ ਹਰਿਆਣੇ ਦੇ ਵਿੱਚ ਮੌਨਸੂਨ ਸਰਗਰਮ ਹੋਵੇਗਾ। ਦੂਜੇ ਪਾਸੇ ਜਿਹੜਾ ਸਿਸਟਮ ਆਉਣਾ ਜੀ, ਇਹਦੀ ਅਪਡੇਟ ਅਸੀਂ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ ਤੇ ਇਹ ਪੱਛਮੀ ਸਿਸਟਮ ਦੇ ਰਲੇਵੇਂ ਕਾਰਨ ਜ਼ਬਰਦਸਤ ਮੀਂਹ ਜਿਹੜੇ ਆ ਪੰਜਾਬ ਦੇ ਵਿੱਚ ਲੱਗਣ ਜਾ ਰਹੇ ਨੇ। ਉਹ ਚਾਹੇ ਉਹ ਮਾਝਾ ਖੇਤਰ ਹੈ, ਮਾਲਵਾ ਖੇਤਰ ਹੈ, ਦੁਆਬਾ ਖੇਤਰ ਹੈ, ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ ਤੇ ਬਹੁਤੀਆਂ ਥਾਵਾਂ ਦੇ ਉੱਤੇ ਕਹਿ ਲਈਏ ਕਿ ਤੇਜ਼ ਛਰਾਟੇ, ਤੇਜ਼ ਮੀਂਹ ਲੱਗਣਗੇ ਤੇ ਕੁਛ ਥਾਵਾਂ 'ਤੇ ਜਿੱਥੇ ਕਿਤੇ ਮੀਂਹ ਕੁਛ ਜ਼ਿਲ੍ਹਿਆਂ ਦੇ ਵਿੱਚ ਰਹਿ ਵੀ ਜਾਣਗੇ ਤਾਂ ਉਹ ਦੂਜੇ ਦਿਨ ਲੱਗ ਸਕਦੇ ਨੇ। ਕੁੱਲ ਮਿਲਾ ਕੇ ਕਹਾਣੀ ਇਹ ਕਹਿੰਦੀ ਹੈ ਕਿ 5 ਦੀ ਸ਼ਾਮ ਤੋਂ ਕੁਝ ਥਾਵਾਂ 'ਤੇ ਹਲਕੇ ਟੁੱਟਵੇਂ ਛਰਾਟੇ ਲੱਗ ਸਕਦੇ ਨੇ। 6 ਤੋਂ ਜਿਹੜਾ ਕੰਮ ਸ਼ੁਰੂ ਹੋ ਸਕਦਾ ਜੀ ਦੁਪਹਿਰ ਤੋਂ ਬਾਅਦ, ਜਾਂ ਹੋ ਸਕਦਾ 6 ਦੀ ਤੜਕੇ ਸਵੇਰੇ ਕੁਛ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ। 6 ਤਰੀਕ ਤੋਂ ਲੈ ਕੇ 10 ਜੁਲਾਈ ਜਾਂ ਫਿਰ ਕਹਿ ਲਈਏ 11-12 ਜੁਲਾਈ ਦੇ ਵਿਚਕਾਰ ਇੱਕ ਦੋ ਵਾਰੀ ਤਗੜੀਆਂ ਝੱਟਾਂ ਲੱਗਣਗੀਆਂ ਮੀਂਹਾਂ ਦੀਆਂ, ਭਾਵੇਂ ਉਹ ਮਾਝਾ ਖੇਤਰ ਤੋਂ ਮਾਲਵੇ ਵੱਲ ਆਉਣ ਬੱਦਲ ਜਾਂ ਦੁਆਬੇ ਤੋਂ ਮਾਲਵੇ ਵੱਲ ਆਉਣ ਬੱਦਲ। ਮਾਲਵੇ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਵੀ ਆਸਾਰ ਨੇ, ਜਿੱਥੇ ਇਸ ਵੇਲੇ ਤਗੜੀ ਗਰਮੀ ਪੈ ਰਹੀ ਹੈ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਤਰਨਤਾਰਨ ਸਾਹਿਬ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਮੋਗਾ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਲੁਧਿਆਣਾ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ, ਇਹ ਜ਼ਿਲ੍ਹੇ ਤਪ ਰਹੇ ਨੇ। ਇੱਥੇ ਹੁਮਸ ਵੀ ਇੱਕ ਲੈਵਲ 'ਤੇ ਬਣੀ ਹੋਈ ਹੈ। ਸੋ ਇਹਨਾਂ ਸਾਰਿਆਂ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆ ਮੀਂਹ ਦਸਤਕ ਦੇਣ ਜਾ ਰਹੇ ਨੇ 6 ਤਰੀਕ ਤੋਂ।
ਭਾਵੇਂ ਮੀਂਹ 6 ਨੂੰ ਲੱਗਣ, ਭਾਵੇਂ 7 ਨੂੰ ਲੱਗਣ, 8 ਨੂੰ ਲੱਗਣ, 9 ਨੂੰ ਲੱਗਣ, 10 ਨੂੰ ਲੱਗਣ, ਬਹੁਤੀਆਂ ਥਾਵਾਂ ਦੇ ਉੱਤੇ ਮੀਂਹ ਲੱਗਣਗੇ। ਇੱਕ ਦੋ ਵਾਰੀ ਤਗੜੀਆਂ ਝੱਟਾਂ ਲੱਗਣਗੀਆਂ ਅਤੇ ਪੰਜਾਬ ਦੇ ਨਾਲ ਨਾਲ ਹਰਿਆਣਾ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ ਜੀ। ਇਸ ਤੋਂ ਇਲਾਵਾ ਉੱਤਰੀ ਰਾਜਸਥਾਨ, ਪੂਰਬੀ ਰਾਜਸਥਾਨ, ਪੱਛਮੀ ਰਾਜਸਥਾਨ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਤਗੜੇ ਮੀਂਹ ਲੱਗਣਗੇ। ਇਸ ਤੋਂ ਇਲਾਵਾ ਜੀ ਪਹਾੜਾਂ ਦੇ ਵਿੱਚ ਜ਼ਬਰਦਸਤ ਮੀਂਹਾਂ ਦਾ ਦੌਰ ਲੱਗਣ ਜਾ ਰਿਹਾ, ਜਿੱਥੇ ਕਿ ਬੱਦਲ ਫਟਣ ਦੀਆਂ ਘਟਨਾਵਾਂ ਵੀ ਸਾਹਮਣੇ ਆਉਣਗੀਆਂ। ਖੱਡਾਂ ਨਾਲੇ ਜਿਹੜੇ ਆ ਉਹ ਚੜ੍ਹ ਕੇ ਚੱਲ ਸਕਦੇ ਨੇ। ਉੱਤਰਾਖੰਡ, ਹਿਮਾਚਲ ਜਾਣ ਵਾਲੇ ਸਾਵਧਾਨ, ਇਹਨਾਂ ਦਿਨਾਂ ਦੇ ਵਿੱਚ ਆਪਣਾ ਜਾਣ ਤੋਂ ਗੁਰੇਜ਼ ਕਰੋ। ਪਹਾੜਾਂ ਦੇ ਵਿੱਚ ਜ਼ਬਰਦਸਤ ਗਤੀਵਿਧੀਆਂ ਮੌਨਸੂਨ ਦੀਆਂ ਅਤੇ ਜਿਹੜਾ ਪੱਛਮੀ ਸਿਸਟਮ ਆ ਰਿਹਾ, ਇਹਦੇ ਸਦਕਾ ਸਾਂਝਾ ਪ੍ਰੋਗਰਾਮ ਜਿਹੜਾ ਹੋਏਗਾ ਅਤੇ ਤਗੜੇ ਮੀਂਹ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਬਹੁਤ ਅਤੀ ਭਾਰੀ ਤੋਂ ਭਾਰੀ ਮੀਂਹ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਔਰ ਨਾਲ ਦੇ ਨਾਲ ਜਿਹੜੇ ਪਹਾੜਾਂ ਦੇ ਵਿੱਚ ਵੀ ਜ਼ਬਰਦਸਤ ਮੀਂਹ ਲੱਗਣ ਜਾ ਰਹੇ ਨੇ। ਸੋ ਇਹਨਾਂ ਦਿਨਾਂ ਦੇ ਵਿੱਚ ਉੱਥੇ ਬੱਦਲ ਫਟਣ ਦੀਆਂ ਘਟਨਾਵਾਂ ਬਹੁਤੀਆਂ ਥਾਵਾਂ ਤੋਂ ਸਾਹਮਣੇ ਆ ਸਕਦੀਆਂ ਨੇ। ਸੋ ਇਹ ਤਾਂ ਗੱਲ ਹੈਗੀ ਆ ਜੀ ਆਉਂਦੇ ਦਿਨਾਂ ਦੀ ਮੌਸਮ ਰਿਪੋਰਟ। ਅਤੇ ਜੇਕਰ ਆਪਾਂ ਮੌਸਮ ਵਿਭਾਗ ਦੇ ਤਾਜ਼ਾ ਅੰਕੜੇ ਦੇਖ ਲੈਂਦੇ ਹਾਂ ਇੱਕ ਵਾਰੀ, ਉਹ ਵੀ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਅੰਕੜੇ ਸਾਂਝੇ ਕਰਨ ਤੋਂ ਪਹਿਲਾਂ ਜੇਕਰ ਆਪਾਂ ਡੈਮਾਂ ਵਾਲੇ ਪੱਖ ਤੋਂ ਦੇਖਦੇ ਹਾਂ ਤਾਂ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਹੇਠਾਂ ਚੱਲਦਾ ਪਿਆ, ਭਾਵੇਂ ਉਹ ਭਾਖੜਾ ਡੈਮ ਹੈ, ਥੀਨ ਡੈਮ ਹੈ ਜਾਂ ਪੌਂਗ ਡੈਮ ਹੈ। ਤਿੰਨਾਂ ਨਦੀਆਂ ਦੇ ਉੱਤੇ ਤਿੰਨਾਂ ਡੈਮਾਂ ਦਾ ਜਿਹੜਾ ਪਾਣੀ ਹੈ ਉਹ ਕਾਫੀ ਹੈ, ਜਿਹੜਾ ਇੱਕ ਲੈਵਲ ਹੁੰਦਾ ਉਸ ਲੈਵਲ ਤੋਂ ਕਾਫੀ ਹੇਠਾਂ ਚੱਲਦਾ ਪਿਆ। ਇਸ ਲਈ ਦਰਿਆਵਾਂ ਤੋਂ ਹਾਲੇ ਕੋਈ ਅਲਰਟ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ ਹੈ। ਇੱਦਾਂ ਦਾ ਕੁਛ ਜੇਕਰ ਅਲਰਟ ਹੁੰਦਾ ਤਾਂ ਉਹ ਤੁਹਾਨੂੰ ਅਸੀਂ ਅਪਡੇਟ ਦੇ ਦਿਆਂਗੇ। ਤਾਜ਼ਾ ਅੰਕੜਿਆਂ 'ਤੇ ਲੈ ਕੇ ਚੱਲਦੇ ਹਾਂ ਜੀ ਮੌਸਮ ਵਿਭਾਗ ਦੇ। Thunderstorm lightning with heavy rain, ਯਾਨੀ ਕਿ ਤੇਜ਼ ਭਾਰੀ ਮੀਂਹ ਦੇ ਅਲਰਟ ਅੱਜ ਵੀ ਜਾਰੀ ਕੀਤੇ ਗਏ ਨੇ। ਭਾਰੀ ਮੀਂਹ ਕੁਛ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ, ਪਰ ਉਹ ਛਰਾਟੇ ਜ਼ਿਆਦਾ ਤੇਜ਼ ਨਹੀਂ ਹੋਣਗੇ, ਯਾਨੀ ਕਿ ਜ਼ਿਆਦਾ ਦੇਰ ਦੇ ਲਈ ਨਹੀਂ ਹੋਣਗੇ। ਛਰਾਟੇ ਤੇਜ਼ ਹੋਣਗੇ ਪਰ ਬਹੁਤੇ ਟਾਈਮ ਦੇ ਲਈ ਨਹੀਂ ਹੋਣਗੇ। 5-10 ਮਿੰਟਾਂ ਲਈ ਕਿਤੇ ਕਿਤੇ ਤੇਜ਼ ਛਰਾਟਾ ਜਿਹਾ ਦਿੰਦਾ ਹੋਇਆ ਬੱਦਲ ਲੰਘ ਜਾਏਗਾ, ਉਹ ਤੋਂ ਕੋਈ ਰਾਹਤ ਨਹੀਂ ਮਿਲਣ ਵਾਲੀ। ਜਦੋਂ ਛਰਾਟਾ ਲੰਘ ਜਾਣਾ ਤਾਂ ਗਰਮੀ ਫਿਰ ਤੋਂ ਜਿਹੜੀ ਆ ਸਤਾਏਗੀ ਅਗਲੇ 24-36 ਘੰਟਿਆਂ ਦੇ ਵਿੱਚ। ਸੋ ਜੇਕਰ ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ 6 ਤਰੀਕ ਤੋਂ, 6 ਤਰੀਕ ਨੂੰ, 7 ਤਰੀਕ ਨੂੰ ਜ਼ਬਰਦਸਤ ਜਿਹੜੇ ਮੀਂਹ ਲੱਗਣਗੇ। Heavy to very heavy rain ਦੇ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ, ਇੱਥੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ। ਅਤੇ ਉਸ ਤੋਂ ਬਾਅਦ ਵੀ 8, 9, 10, 11 ਇਹਨਾਂ ਦਿਨਾਂ ਦੇ ਵਿੱਚ ਵੀ ਭਾਰੀ ਮੀਂਹ ਦੇ ਜਿਹੜੇ ਯੈਲੋ ਅਲਰਟ ਆ ਜਿਹੜੇ ਜਾਰੀ ਕੀਤੇ ਗਏ ਨੇ। ਪੰਜਾਬ, ਹਰਿਆਣਾ, ਚੰਡੀਗੜ੍ਹ, ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ ਅਲਰਟ ਇਹ ਲਾਗੂ ਰਹਿਣਗੇ। ਕੁੱਲ ਮਿਲਾ ਕੇ ਜੀ 6-7 ਤਰੀਕ ਤੋਂ ਜਿਹੜਾ ਮੀਂਹਾਂ ਦਾ ਕਹਿ ਸਕਦੇ ਹਾਂ ਕਿ ਕੰਮ ਜਿਹੜਾ ਸ਼ੁਰੂ ਹੋਣਾ ਅਤੇ ਇਹ ਜਾਰੀ ਰਹਿਣ ਵਾਲਾ 10-11 ਤਰੀਕ ਦੇ ਵਿਚਕਾਰ। ਬਹੁਤੀਆਂ ਥਾਵਾਂ ਦੇ ਉੱਤੇ ਇੱਕੋ ਸਾਰ ਮੀਂਹ ਜਿਹੜਾ ਨਹੀਂ ਵੇਖਣ ਨੂੰ ਮਿਲੇਗਾ, ਜਿਵੇਂ ਕਿ 6 ਤਰੀਕ ਨੂੰ ਮਾਝੇ ਦੇ ਵਿੱਚ ਦਸਤਕ ਦੇ ਦੇਵੇ, ਉਹਦੇ ਨਾਲ ਕੁਛ ਮਾਲਵੇ ਦੇ ਜ਼ਿਲ੍ਹੇ, 7 ਨੂੰ ਮਾਲਵੇ ਦੇ ਵਿੱਚ ਮੀਂਹ ਪੈ ਜਾਣ, 8 ਨੂੰ ਦੁਆਬੇ ਦੇ ਵਿੱਚ ਪੈ ਜਾਣ, ਇੱਦਾਂ ਟੁੱਟਵੇਂ ਤੌਰ 'ਤੇ ਮੀਂਹ ਬਹੁਤਿਆਂ ਥਾਵਾਂ ਦੇ ਉੱਤੇ ਪਹੁੰਚ ਕਰਨਗੇ। ਸੋ ਇਹ ਹੈ ਜੀ ਸਾਰੀ ਰਿਪੋਰਟ। ਬਾਕੀ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਜੋ ਵੀ ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਅਸੀਂ ਰੈਗੂਲਰ ਤੌਰ 'ਤੇ ਲਾਈਵ ਆ ਕੇ ਦੱਸਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ।